ਦਮਨ, ਅੱਜ ਇਹ ਡਰੈਸ ਕਿਉਂ ਪਾ ਕੇ ਜਾ ਰਹੇ ਹੋ?
ਕਿਉਂਕਿ ਮੇਰੀ ਡਰੈਸ ਨਾ ਪ੍ਰੈਸ ਕੀਤੀ ਪਈ ਹੈ, ਨਾ ਧੋਤੀ ਪਈ ਹੈ।
ਅਹ ਜਾ ਕੇ ਦੇਖ, ਵਾਹ, ਤੇਰੇ ਕੱਲ ਕੱਪੜੇ ਧੋਤੇ, ਸਾਰੀਆਂ ਸਾਰੀ ਡਰੈਸ ਧੋਤੀ।
ਉਹ ਫਿਰ ਬਹਾਨਾ ਤਾਂ ਆਹੀ ਲਾਉਂਗੀ ਨਾ ਸਕੂਲ 'ਚ।
ਅੱਛਾ, ਤੇ ਮੈਂ ਕੋਈ ਨਾ, ਜੇ ਸਕੂਲ 'ਚ ਫੋਨ ਆਇਆ ਤੇ ਮੈਂ ਕਹਿ ਦੇਣਾ ਹੈਂ।
ਤੁਸੀਂ ਆਪਣੇ ਜਵਾਕ ਦੀ ਗਾਲਾਂ ਪਵਾਓਗੇ।
ਨਹੀਂ, ਫਿਰ ਜਵਾਕ ਗਲਤ ਕੰਮ ਨਹੀਂ ਕਰ ਰਿਹਾ ਅੱਜ?
ਵੈਸੇ ਐਵੇਂ ਪ੍ਰਿੰਸੀਪਲ ਸਰ ਨੂੰ ਤਾਂ ਨਹੀਂ ਪੁੱਛਦਾ, ਉਹਨੂੰ ਪਤਾ ਬੱਚੇ ਨਵੇਂ ਆਏ ਨੇ, ਯੂਨੀਫਾਰਮ ਹੈ ਨਹੀਂ।
ਅੱਛਾ, ਤੇ ਤੁਸੀਂ ਆਹੋ ਨਵੇਂ ਆਏ ਹੋ, ਗਲਤ ਗੱਲ ਹੈ ਪੁੱਤ।
ਮੈਂ ਵੀ ਕਹਿੰਦਾ ਮੈਮ ਨਵੀਂ ਆਈ ਹਾਂ, ਨਵੀਂ ਆਈ ਹਾਂ।
ਡਰੈਸ ਸਾਰਾ ਕੁਝ ਪਿਆ, ਉਹੀ ਮਾਰੀ ਜਾਂਦੇ, ਤੁਸੀਂ ਆਪਣੀ ਮਰਜ਼ੀ ਨਾਲ ਪਾ ਕੇ ਚੱਲੇ ਹੋ, ਹੈਂ।
ਜੇ ਟਿਊਸ਼ਨ ਵੀ ਉਤਰਨਾ ਨਾ।
ਤਾਂ ਕਰਕੇ ਮੈਂ ਰੋਜ਼ ਹੀ ਟਿਊਸ਼ਨ ਉਤਰਦੇ, ਫਿਰ ਰੋਜ਼ ਹੀ ਤੁਸੀਂ ਸਿਵਲ ਡਰੈਸ ਪਾਓਗੇ? ਬਹਾਨਾ ਬੜਾ ਤਗੜਾ ਹੈ।
ਸਮਝੋ ਬਸ ਪਾ ਕੇ ਚੱਲੀ ਹਾਂ, ਬਸ ਪਾ ਕੇ ਚੱਲੀ ਹਾਂ ਮੈਂ।
ਆ ਪਾ ਕੇ ਚੱਲੀ ਆ ਮੈਂ। ਦਮਨ ਰੈਡੀ ਹੋ ਗਿਆ ਸਕੂਲ ਜਾਣ ਵਾਸਤੇ ਤੇ ਅੱਜ ਦੂਜੀ ਡਰੈਸ ਹੀ ਜਾ ਰਿਹਾ, ਦੇਖ ਲਓ। ਖਾ ਲਿਆ ਦਹੀਂ? ਖਾ ਲਿਆ ਹੈ?
ਹੂੰ, ਖਾ ਲਿਆ, ਖਾ ਲਿਆ।
ਚਲੋ ਠੀਕ ਹੈ। ਅੱਜ ਆਪਾਂ ਚਾਹ ਨਹੀਂ ਬਣਾਈ, ਅੱਜ ਆਪਾਂ ਦਹੀਂ। ਬਸ ਬਸ, ਹੋ ਗਈ ਟੀ-ਸ਼ਰਟ ਸੈੱਟ। ਦਮਨ, ਕਮੈਂਟ ਆਇਆ ਸੀ ਜਿਹੜੀ ਪਿੱਛੇ ਵੀਡੀਓ ਪਾਈ, ਤੂੰ ਕਹਿੰਦੀ ਰਹੀ ਮੇਰਾ ਮੂੰਹ ਕਾਲਾ ਹੋ ਗਿਆ।
ਹੂੰ।
ਸਾਰੇ ਕਹਿੰਦੇ ਮੂੰਹ ਕਾਲਾ ਨਹੀਂ, ਰੰਗ ਕਾਲਾ ਕਹਿੰਦੇ ਹੁੰਦੇ ਨੇ।
ਮੂੰਹ ਕਾਲਾ, ਰੰਗ ਕਾਲਾ ਇੱਕੋ ਜਿਹੀ ਚੀਜ਼ ਹੈ।
ਨਹੀਂ, ਇੱਕ ਚੀਜ਼ ਨਹੀਂ, ਅਲੱਗ-ਅਲੱਗ ਚੀਜ਼ ਆ।
ਹੂੰ।
ਹਾਏ, ਬੈਕ ਦੇ ਅੱਜ ਕੀ ਅੱਜ ਕੀ ਭਰਿਆ ਇਹਦੇ ਚ?
ਬਹੁਤ ਭਾਰੀ ਆ ਮੰਮਾ। ਇਹ ਕੁਝ ਕੱਢ ਦੂੰ ਮੈਂ ਕੱਢ ਦੂੰ।
ਕੱਢੋ ਕੱਢੋ ਸਮਾਨ, ਛੇਤੀ ਕਰੋ, ਤਿਰਵੰਜਾ ਹੋ ਗਏ ਨੇ, ਵੈਨ ਆਉਣ ਵਾਲੀ ਤੁਹਾਡੀ।
ਇਹ ਸਭ ਕੁਝ ਤਾਂ ਚਾਹੀਦਾ, ਸਾਰੀ ਨੋਟਬੁੱਕਾਂ ਤਾਂ ਹੈਗੀਆਂ ਨੇ।
ਬੱਸ ਆਉਣ ਵਾਲੀ ਤੁਹਾਡੀ, ਛੇਤੀ ਕਰੋ।
ਆਹ ਤਾਂ ਉਦੋਂ ਚਾਹੀਦੀਆਂ ਮੁੰਡੇ ਨੂੰ।
ਗਰਮੀ ਨੇ ਬੱਸ ਕਰਾ ਰੱਖੀ ਹੈ ਅੱਜ ਸਵੇਰੇ ਸਵੇਰੇ ਹੀ ਇੰਨੀ ਗਰਮੀ ਨੇ।
ਦੇਖੀ ਕਿੱਡਾ ਬੈਗ, ਕਿੱਡੀ ਮੈਂ ਨਹੀਂ ਹੈਗੀ ਜਿੱਡਾ ਮੇਰਾ ਬੈਗ ਹੈ।
ਚਲ ਜਾਓ ਫਟਾਫਟ, ਵਿੱਚ ਵੈਨ ਆਉਣ ਵਾਲੀ। ਬਾਏ।
ਵਾਹ।
ਅੱਜ
ਇਹ ਮੰਮਾ ਕੱਢ ਲਿਆ ਦੋ, ਇੰਨਾ ਨਹੀਂ ਮੈਥੋਂ ਬੋਝ ਸਹਿਆ ਜਾਂਦਾ। ਅੱਗੇ ਪੜ੍ਹਾਈ ਦਾ ਬੋਝ ਘੱਟ ਹੈ ਮੇਰੇ ਤੇ।
ਕੀ ਹੋ ਗਿਆ? ਪੜ੍ਹਾਈ ਦਾ ਬੋਝ ਘੱਟ ਹੈ, ਹੁਣ ਬੁੱਕਾਂ ਕੱਢਣੀਆਂ ਨੇ। ਹੈ, ਵੈਰੀ ਗੁੱਡ।
ਜੇ ਬੋਲੂਗੀ ਨਾ ਮੈਮ ਕੰਮ ਤੋਂ ਕੰਪਲੀਟ ਹੈ ਮੈਮ।
ਜਿਹੜੀਆਂ ਨਹੀਂ ਚਾਹੀਦੀਆਂ ਬੱਚੇ ਕੱਢ ਦਿਓ ਬੱਚੇ, ਜਿਹੜੀਆਂ ਨਹੀਂ ਚਾਹੀਦੀਆਂ। ਇੰਨੇ ਨੇ ਭਾਰੇ ਬੈਗ, ਬੱਚਿਆਂ ਨੇ ਪੜ੍ਹਨਾ ਕਿ ਨਹੀਂ ਪੜ੍ਹਨਾ ਰੱਬ ਜਾਣੇ। ਫਤਿਹ ਦਾ ਬੈਗ ਵੀ ਬਹੁਤ ਭਾਰੀ ਹੈ।
ਹਾਂ, ਉਹ ਵੀ
ਹੋਰ ਫਤਿਹ ਦਾ ਬੈਗ ਇਦੋਂ ਭਾਰੀ ਹੈ। ਤੁਸੀਂ ਤਾਂ ਚਲੋ ਵੱਡੇ ਹੋ, ਫਤਿਹ ਵਿਚਾਰਾ ਛੋਟਾ ਜਿਹਾ। ਕਿੰਨੀਆਂ ਬੁੱਕਾਂ ਤੇ ਦਮੂ ਕੱਢਤੀਆਂ ਤੁਸੀਂ, ਹੈਂ? ਚਲੋ ਚਲੋ, ਟਾਈਮ ਦੇ ਲਓ, ਸੱਤ ਵਜਣ ਚ ਰਹਿ ਗਏ ਪੰਜ ਮਿੰਟ। ਤੇ ਅੱਜ ਸਵੇਰੇ ਸਵੇਰੇ ਹੀ ਇੰਨੀ ਗਰਮੀ ਹੈ ਨਾ, ਧੁੱਪ ਪੂਰੀ ਚੜੀ ਹੋਈ ਅੱਜ ਤੇ ਤੜਕੇ ਤੜਕੇ ਬਹੁਤ ਗਰਮੀ ਹੈ। ਤੇ ਅਵਤਾਰ ਗਏ ਹੋਏ ਨੇ ਸੈਰ ਕਰਨ।
ਠੀਕ।
ਲੰਚ ਬਾਕਸ ਪਾ ਲਿਆ?
ਹਾਂਜੀ।
ਬੋਤਲ ਪਾਣੀ ਦੀ, ਉਹ ਉਹ ਤੇਰਾ ਰਹਿ ਗਿਆ ਪੈਨਸਲ ਬਾਕਸ, ਚੱਕੋ, ਇੱਥੇ ਪਿਆ ਰਹਿਣਾ ਸੀ ਨਾ।
ਮੈਂ ਤਾਂ ਵੈਸੇ ਵੀ ਨਹੀਂ ਆਪਣੇ ਪੈਨ ਯੂਜ਼ ਕਰਦੀ।
ਹਾਂ,
ਮੈਂ
ਅੱਛਾ, ਸਹੇਲੀਆਂ ਦੇ ਲੈ ਲੈਂਦੀਆਂ ਹੈ। ਇਹ ਕੰਮ ਵਧੀਆ, ਸਹੇਲੀਆਂ ਹੋਣ ਤਾਂ ਇਹੋ ਜਿਹੀਆਂ ਹੋਣ ਹੈ, ਜਿਹੜਾ ਇੰਨਾ ਸਾਥ ਦਿੰਦੀਆਂ ਤੇਰਾ।
ਬਾਏ।
ਬਾਏ ਮੇਰਾ ਪੁੱਤ, ਬਾਏ। ਟਿਊਸ਼ਨ ਜਾਓਗੇ ਸਿੱਧਾ ਘਰੇ ਆਓਗੇ? ਟਿਊਸ਼ਨ ਹਾਂ, ਪੈਸੇ ਹੈਗੇ ਨੇ ਜੇਬ 'ਚ?
ਨਾ।
ਲੈ ਜਾਓ ਫਿਰ ਥੋੜ੍ਹੇ ਜਿਹੇ।
ਗੀਤ ਹੈਗੇ ਨਾਲ ਬਸ ਬਹੁਤ ਹੈ।
ਹੈਂ?
ਗੀਤ ਹੈਗੇ ਨਾਲ ਬਸ ਬਹੁਤ ਹੈ।
ਚਲੋ ਠੀਕ ਹੈ, ਦੱਸ ਦਿਓ ਮੈਨੂੰ ਵੈਨ 'ਚ ਫੋਨ ਕਰਕੇ ਕਿ ਮੈਂ ਟਿਊਸ਼ਨ ਜਾਣਾ ਜਾਂ ਕਿੱਧਰ। ਮੈਮ ਦਾ ਫੋਨ ਆ ਗਿਆ। ਬਾਏ।
ਇਹ ਛੇਤੀ ਆ ਜਾਂਦੇ ਨੇ।
ਮੈਮ ਕਹਿੰਦੇ ਆ ਗਏ ਦਮਨ ਕਿ ਆਉਣਾ ਕਿ ਨਹੀਂ? ਮੈਂ ਕਿਹਾ ਆਉਣਾ। ਲੋ ਜੀ, ਦਮਨ ਚਲੀ ਗਈ ਸਕੂਲ ਤੇ ਆਪਣੇ ਕੰਮ ਕਾਰ ਸਾਰੇ ਖਤਮ ਆ। ਤੇ ਇੱਧਰ ਆਪਾਂ ਨੇ ਨਾ ਦਾਲ ਭਿਓਈ ਹੈ ਦੁਪਹਿਰ ਬਣਾਉਣ ਵਾਸਤੇ। ਮੈਂ ਕਿਹਾ ਦੁਪਹਿਰੇ ਆਪਾਂ ਬਣਾਵਾਂਗੇ ਦਾਲ ਤੇ ਨਾਲੇ ਰਾਤ ਦਾ ਸਰ ਜਾਏਗਾ। ਬਣਾਉਣੀ ਹੈ ਮੂੰਗੀ ਤੇ ਛੋਲਿਆਂ ਦੀ ਦਾਲ, ਭਿਉਂ ਕੇ ਰੱਖੀ, ਥੋੜ੍ਹੇ ਚਿਰ ਬਾਅਦ ਰੱਖਦੇ ਆਪਾਂ ਇਹਨੂੰ। ਤੇ ਆਪਾਂ ਲੈ ਕੇ ਆਏ ਸੀ ਨਿੰਬੂ, ਇਹ ਪਾਣੀ ਉਹਦੇ ਵਿੱਚ ਸੋਡੇ 'ਚ ਪਾ ਕੇ ਬਹੁਤ ਟੇਸਟੀ ਬਣਦੇ ਨੇ। ਭਿੰਡੀ ਵਾਲੇ ਨੇ ਲਿਆਂਦੇ ਸੀ, ਮੈਂ ਕਿਹਾ ਚਲੋ ਅਸੀਂ ਵੀ ਲੈ ਕੇ ਆਉਂਦੇ ਹਾਂ, ਦੇਖਦੇ ਹਾਂ ਬਣਾ ਕੇ ਦੇਖਾਂਗੇ। ਉੱਥੇ ਪੀਤਾ ਸੀ ਪਿੰਡ, ਸੋਡੇ ਦੇ ਵਿੱਚ ਪਾ ਕੇ ਬੜਾ ਟੇਸਟੀ ਸੀ ਨਿੰਬੂ ਪਾਣੀ। ਉਹਦਾ ਪੂਰਾ ਪੈਕਟ ਹੀ ਲੈ ਆਈ, ਭਾਵੇਂ ਖਤਮ ਹੋਵੇ ਨਾ। ਉੱਥੇ ਤਾਂ ਪਿੰਡ ਤਾਂ ਖਾਸੇ ਜਾਣੇ ਹਨ, ਇੱਥੇ ਆਪਾਂ ਦੋ ਤਿੰਨ ਜਾਣੇ ਆ। ਚਲੋ ਕੋਈ ਨਹੀਂ, ਬਹੁਤ ਟੇਸਟੀ ਬਣਦਾ।
ਠੀਕ ਹੈ।
ਹਾਂ, ਦਮਨ ਲਈ ਕੁੜਤੀ ਆਈ ਕਸ਼ਮੀਰ ਤੋਂ ਅਵਤਾਰ,
ਕਸ਼ਮੀਰ ਤੋਂ ਆਪਾਂ
ਹੂੰ ਹੂੰ
ਤੇ ਕਾ ਪੰਡੋਰਾ ਜਿਹਾ।
ਬਹੁਤ ਸੋਹਣੀ। ਦੱਸ ਤਾਂ ਦੋ ਕਿੰਨੇ ਲਿਆਂਦੀ ਏ ਫੜ ਕੇ ਕੁੜਤੀ?
ਗੁਰਮਨ ਨੇ।
ਗੁਰਮਨ ਨੇ। Thank you ਤਾਂ ਬੋਲੋ। ਅੱਛਾ, ਪੰਡੋਰਾ ਵੀ ਲਿਆਈ ਹੈ। ਲੈ, ਦਮਨ ਦੀ ਫਰੈਂਡ ਗਈ ਸੀ ਕਸ਼ਮੀਰ ਤੇ ਦਮਨ ਲਈ ਇੰਨੀਆਂ ਚੀਜ਼ਾਂ ਲੈ ਕੇ ਆਈ ਹੈ। ਕੁੜਤੀ ਪਾ ਕੇ ਤਾਂ ਦਿਖਾ ਦਿਓ।
ਪਾ ਦਿੰਦੀ ਹਾਂ ਕੋਈ।
ਹਾਂ, ਪਾ ਕੇ ਦਿਖਾ। ਦਮਨ ਆ ਗਿਆ ਸਕੂਲ ਤੋਂ ਕਿ ਟਿਊਸ਼ਨ ਤੋਂ ਵੀ ਆ ਗਿਆ ਦਮਨ? ਕੰਮ ਨਿਬੇੜ ਕੇ ਆਇਆ ਦਮਨ। ਸਾਰੇ ਆਉਂਦੇ ਆ। ਪਹਿਲਾਂ ਸਕੂਲ ਗਿਆ, ਸਕੂਲ ਤੋਂ ਸਿੱਧਾ ਟਿਊਸ਼ਨ। ਇਹ ਤਾਂ ਦਮਨ ਮੈਨੂੰ ਦੇ ਦੇ, ਮੈਂ ਵੀ ਪਾ ਸਕਦੀ ਹਾਂ।
ਅੱਛਾ, ਕਿਉਂ?
ਦਿਖਾ ਤਾਂ ਸਹੀ ਕਿਵੇਂ ਦਾ। ਹਮ, ਬਹੁਤ ਸੋਹਣਾ ਲੱਗ ਰਿਹਾ ਹਨਾ, ਵਧੀਆ ਲੱਗ ਰਿਹਾ।
ਹੂੰ।
ਚਲ ਕੁੜਤੀ ਪਾ ਕੇ ਦਿਖਾ।
ਮੈਂ ਪਾ ਲੈਣੀ ਆ।
ਲੈ ਦਮਨ, ਪੈਂਟ ਨਾਲ ਸੋਹਣਾ ਲੱਗ ਰਿਹਾ। ਹਾਂ,
ਪੈਂਟ ਨਾਲ ਹੀ ਹੋਊਗਾ ਜਾਂ ਤਾਂ ਇਹਦੇ ਨੀਚੋਂ ਪਲਾਜ਼ੋ ਬਲੈਕ ਸਵਾ ਲਓ।
ਇੰਨਾ ਪਿਆਰ ਹੈ ਸਹੇਲੀਆਂ ਦਾ।
ਹੋਰ ਬਹੁਤ ਪਿਆਰ ਕਰਦੀ ਉਹ।
ਬਲੈਕ ਪਲਾਜੋ ਨਹੀਂ, ਪੈਂਟ ਨਾਲ ਸੋਹਣਾ ਲੱਗ ਰਿਹਾ।
ਨਹੀਂ, ਬਲੈਕ ਪਲਾਜ਼ੋ ਨਾਲ ਵੀ ਸੋਹਣਾ ਲੱਗੂਗਾ।
ਆਪਣੇ ਲਈ ਵੀ ਲਿਆਈ ਸੇਮ?
ਹੂੰ, ਸੇਮ ਨਹੀਂ ਹੋਊਗਾ।
ਦੋਨਾਂ ਸੇਮ। ਸਕੂਲ ਪਾ ਕੇ ਜਾਇਓ ਕਿਸੇ ਦਿਨ ਦੋਨੇ ਜਾਣੀਆਂ ਸੇਮ।
ਹੋਰ ਪਹਿਲਾਂ ਮੇਰੀ ਤੇ ਅਵਗੀਤ ਦੀ ਵੀ ਸੇਮ ਹੈ।
ਅੱਛਾ, ਉਹ ਜਿਹੜਾ ਰੈੱਡ ਕੁੜਤਾ ਪਾਇਆ ਸੀ।
ਤੇ ਹੁਣ ਗੁਰਮਨ ਤੇ ਮੇਰੀ। ਹਾਂ, ਪਾਇਆ ਸੀ।
ਚਲ, ਦਮਨ ਦੇ ਕੱਪੜੇ ਤਾਂ ਇੱਥੋਂ ਹੀ ਆ ਜਾਂਦੇ ਫ੍ਰੀ 'ਚ ਹੀ, ਦਮਨ ਦੀਆਂ ਸਹੇਲੀਆਂ ਲੈ ਆਉਂਦੀਆਂ ਨੇ।
ਹੋਰ ਕੀ ਹੈ।
ਅੱਛਾ,
ਕੇਦਾਰਨਾਥ ਪਤਾ ਨਹੀਂ ਕਿੱਥੇ, ਸ਼ਿ- ਉੱਥੇ ਕਸ਼ਮੀਰ ਚ ਕੀ ਹੈ।
ਅਨੰਤ ਉਹ ਕੇਦਾਰਨਾਥ, ਕੇਦਾਰਨਾਥ ਉੱਧਰ ਹੈ।
ਨਹੀਂ, ਉਹ ਨਹੀਂ, ਕੇਦਾਰਨਾਥ ਨਹੀਂ।
ਅਮ,
ਅਨਾਏ ਨਹੀਂ।
ਪੁੱਛ ਤਾਂ ਲੈਂਦਾ ਚੰਗੀ ਤਰ੍ਹਾਂ।
ਅਨੰਤਨਾਗ, ਅਨੰਤਨਾਗ ਇੱਕ ਹੁੰਦਾ ਹੈ।
ਫੋਨ ਕਰਕੇ ਪੁੱਛ ਲਈ ਕੀ ਹੈ, ਮੈਸੇਜ ਕਰ।
ਪਤਾ ਨਹੀਂ, ਕਹਿੰਦੀ ਦੂਰੋਂ ਆਇਆ, ਸਪੈਸ਼ਲ ਮੰਗਵਾਇਆ ਸੀ।
ਤੇਰੇ ਲਈ ਹੈ, ਆਪਣੇ ਲਈ ਵੀ ਲਿਆਈ ਹੈ?
ਹੂੰ। ਹੂੰ, ਆਪਣੇ ਲਈ ਵੀ ਸੇਮ ਲਈ ਹੈ।
ਚਲੋ ਵਧੀਆ ਜੀ।
ਕੁੜਤੀ ਵੀ ਸੇਮ ਆ ਵੀ ਸੇਮ।
ਹੈਂ, ਅਸਲੀ ਤਾਂ ਚਾਂਦੀ ਦਾ ਬਣਦਾ।
ਇਹ ਅਸਲੀ ਦਾ ਵੀ ਬਣਦਾ ਪੰਡੋਰਾ। ਹੂੰ, ਕੁੜੀ ਨੇ ਬਣਵਾਇਆ ਸੀ ਕਲਾਸ ਦਾ, ਪੰਜ ਹਜ਼ਾਰ ਦਾ ਬਣਿਆ ਸੀ। ਵੇਟ ਦੇ ਹਿਸਾਬ ਨਾਲ ਬਣਦਾ।
ਚੱਲ ਤੈਨੂੰ ਤਾਂ ਆ ਗਿਆ ਹੁਣ, ਤੈਨੂੰ ਤਾਂ ਪੰਜ ਹਜ਼ਾਰ ਦੀ ਲੋੜ
ਨਹੀਂ, ਇਹ ਅਸਲੀ ਨਹੀਂ ਹੈਗਾ ਨਾ।
ਨਾ ਅਸ।
ਚਲੋ, ਮੇਰੀ ਦੋਸਤ ਨੇ ਦਿੱਤਾ ਹੈ।
ਹੂੰ, ਸਹੀ ਗੱਲ ਹੈ।
ਅਸਲੀ ਤੋਂ ਘੱਟ ਹੈ ਇਹ।
ਸਕੂਲ 'ਚ ਤਾਂ ਪੈਣਾ ਨਹੀਂ, ਉਹੀ ਪੈਣਾ ਇਹ।
ਨਹੀਂ, ਸਕੂਲ 'ਚ ਵੀ ਪੈ ਜਾਊਗਾ।
ਟੀਚਰ ਗੁੱਸੇ ਹੋਣਗੇ।
ਐਵੇਂ ਨਹੀਂ ਹੁੰਦੇ ਗੁੱਸੇ, ਸਾਰੇ ਟੀਚਰ ਦੋਸਤ ਨੇ ਆਪਣੇ।
ਅੱਛਾ, ਦੁੱਧ ਪਾ ਦਾਂ ਵਿੱਚ, ਦੁੱਧ ਪੀ ਲਾ। ਤੇ ਮੈਂ ਸਵੇਰ ਦੀ ਵਲੌਗ ਵਿੱਚ ਨਹੀਂ ਆਈ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਚਲ ਹਾਂ,
ਮੈਂ ਕਿ ਕੰਮ ਕਰ ਕਰਕੇ ਥੱਕ ਗਈ, ਤਾਂ ਥੋੜ੍ਹੀ ਜਿਹੀ ਠੀਕ ਵੀ ਨਹੀਂ ਹੈਗੀ ਸੀ, ਮੈਂ ਮੇਰਾ ਬੀਪੀ ਡਾਊਨ ਹੋਇਆ ਪਿਆ ਸੀ। ਆ ਖਿੜਕੀ ਆਪਾਂ ਖੋਲ ਦਿੰਦੇ ਹੁੰਦੇ ਹਾਂ ਕਿਉਂਕਿ ਇੱਧਰੋਂ ਹਵਾ ਆਉਂਦੀ ਹੈ। ਤੇ ਹੁਣ ਦਮਨ ਆ ਗਿਆ ਟਿਊਸ਼ਨ ਤੋਂ, ਦਮਨ ਨਾ ਸਕੂਲ ਤੋਂ ਸਿੱਧਾ ਟਿਊਸ਼ਨ ਹੀ ਚਲਾ ਗਿਆ ਸੀ। ਪਾ ਦਾਂ ਦੁੱਧ?
ਪਾ ਦੋ।
ਥੋੜ੍ਹੀ ਜਿਹੀ ਚਾਹ, ਥੋੜ੍ਹਾ ਦੁੱਧ ਹੈ।
ਪਾ ਦੋ, ਪਾ ਦੋ।
ਭੁੱਖ ਤਾਂ ਨਹੀਂ ਲੱਗੀ ਮੇਰੇ ਪੁੱਤ ਨੂੰ?
ਲੱਗੀ ਆ।
ਲੱਗੀ ਹੈ। ਚਲ ਬਿਸਕੁਟ ਬਿਸਕੁਟ ਬ੍ਰੈਡ ਪਏ ਨੇ, ਬ੍ਰੈਡ ਖਾ ਲਓ ਨਾਲ, ਠੀਕ ਹੈ?
ਪਏ ਨੀ?
ਹਾਂ ਪਏ ਨੇ।
ਕਦੋਂ ਜਾਂਦੇ?
ਮੈਂ ਲਿਆਂਦੇ ਸੀ ਨਾ ਆਪਣੇ ਲਈ, ਮੈਂ ਰੋਟੀ ਖਾਣ ਨੂੰ ਦਿਲ ਨਹੀਂ ਕਰ ਰਿਹਾ, ਮੈਂ ਫਿਰ ਬ੍ਰੈਡ ਲੈ ਕੇ ਆਈ ਹਾਂ।
ਠੀਕ ਹੈ, ਠੀਕ ਹੈ। ਸਪੋਜ਼ ਕਰੋ ਜੇ ਤੂੰ ਗਲਾਸ ਡੁੱਲ ਗਿਆ ਕੜਵੀ।
ਐ ਕਿਵੇਂ ਡੁੱਲ ਜੂ? ਮੈਂ ਰੋਜ਼ ਦਾ ਐਕਸਪੀਰੀਅੰਸ ਆ ਮੇਰਾ। ਤੇ ਰਕੇਸ਼ ਕੁਮਾਰ ਜੈਤੋ ਮੰਡੀ ਤੋਂ ਕਮੈਂਟ ਆਇਆ, ਉਹਨਾਂ ਦਾ ਬਹੁਤ ਬਹੁਤ thank you. ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ, ਕਾਫੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਹਨ ਕੱਲ੍ਹ ਵਾਲੀ ਵੀਡੀਓ 'ਚ, ਸਾਰਿਆਂ ਦਾ ਦਿਲੋਂ thank you, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਮਧੂ ਰਤਨ ਦਾ ਆਇਆ ਸੀ ਕਮੈਂਟ, ਉਹ ਵੀ ਕਹਿੰਦੇ ਜਦੋਂ ਮੈਂ ਸਿਮਰਨ ਨੂੰ ਦੇਖਦਾ ਤੇ ਮੈਨੂੰ ਆਪਣੇ ਬੇਟੇ ਦੀ ਯਾਦ ਆ ਜਾਂਦੀ ਹੈ। ਸਹੀ ਗੱਲ ਹੈ, ਉਹਨਾਂ ਦਾ ਬੇਟਾ ਵੀ ਕੈਨੇਡਾ ਹੈ ਤੇ ਬੱਚਿਆਂ ਦੀ ਯਾਦ ਤਾਂ ਤੁਹਾਨੂੰ ਪਤਾ ਆਉਂਦੀ ਹੈ।
ਮੈਂ ਆ ਬਣਾ ਰਹੀ ਹਾਂ।
ਹੂੰ ਹੁਣ ਮੈਂ ਚਾਹ ਰੱਖਤੀ ਪੁੱਤ, ਹੁਣ ਆਹ ਦੁੱਧ ਰੱਖਤਾ।
ਓਹੋ।
ਤੇ ਜਦੋਂ ਬੱਚੇ ਦੂਰ ਹੋਣ ਫਿਰ ਬੱਚਿਆਂ ਦੀ ਯਾਦ ਤਾਂ ਤੁਹਾਨੂੰ ਪਤਾ ਆਉਂਦੀ ਹੋਈ ਹੈ। ਤੇ ਮੈਨੂੰ ਜਦੋਂ ਸਿਮਰਨ ਦੀ ਯਾਦ ਆਉਂਦੀ ਫਿਰ ਬੜਾ ਮਨ ਉਦਾਸ ਜਿਹਾ ਹੋ ਜਾਂਦਾ। ਦਮਨ ਨੂੰ ਮੈਂ ਕਹਿੰਦੀ ਹੁੰਦੀ ਹਾਂ, ਦਮਨ ਤੂੰ ਘਰ ਆ ਜਾ ਕਰ। ਦਮਨ ਨੂੰ ਐ ਹੁੰਦਾ ਕਿ ਮੈਂ ਪੌਣੇ ਚਾਰ ਘਰ ਆਉਂਗੀ, ਫਿਰ ਮੈਂ ਉਧਰੋਂ ਇੱਧਰ ਜਾਊਂਗੀ, ਤੇ ਦਮਨ ਵਿਚਾਰਾ ਸਿੱਧਾ ਹੀ ਲੰਘ ਜਾਂਦਾ। ਬਸ ਗਰਮ ਹੀ ਕਰਾਂ ਨਾ ਥੋੜਾ ਜਿਹਾ ਹਨਾ।
ਬਸ ਗੋਸਾ ਜਿਹਾ ਹੀ ਕਰਿਓ ਫਿਰ, ਤੱਤਾ ਫਿਰ ਤੋਂ ਪੀਤਾ ਨਹੀਂ ਜਾਂਦਾ।
ਹੂੰ ਲੈ ਮੈਂ ਬਣਾਵਾਂ
ਹਾਂ,
ਦੇਖੋ ਗਾਇਸ, ਮੈਂ ਡੋਲਤਾ।
ਇੱਕ ਮਿੰਟ।
ਦੁੱਧ। ਦਮਨ ਚਾਦਰ ਤੋਂ ਦਾਗ ਨਹੀਂ ਲੱਥਣਾ ਹੈਗਾ ਦੁੱਧ ਦਾ।
ਹੈਲੋ।
ਮੈਂ ਵੀ ਪਾਉਂਗੀ। ਹੁਣ ਫੋਨ ਆ ਗਿਆ ਪਾਪਾ ਦਾ। ਮੈਂ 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 ਵੀ ਟਰਾਈ ਕਰਕੇ ਦੇਖਾਂਗੀ, ਹੈ ਨਾ?
ਕੱਟੋ ਫਿਰ, ਇੱਥੇ ਇਸ ਤਰ੍ਹਾਂ ਕੱਟੋ।
ਵਧੀਆ ਲੱਗ ਰਹੀ ਨਾ। ਮੇਰੀ ਜੀਨਸ ਪੈਂਟ ਹੈਗੀ ਲਾਈਟ ਲਾਈਟ ਬਲੂ ਕਲਰ ਦੀ, ਉਹਦੇ ਨਾਲ ਪਾਵਾਂਗੀ। ਆ ਜਾਣੀ ਮੈਨੂੰ ਜਿੰਨੀ ਖੁੱਲੀ ਹੈ ਹਨਾ।
ਹੂੰ। ਹਾਂ ਹਾਂ।
ਹੂੰ ਮੈਨੂੰ ਤਾਂ ਸੋਹਣੀ ਲੱਗੀ। ਇੱਥੋਂ ਤਾਂ ਨਹੀਂ ਮਿਲਦੀ ਹੋਣੀ ਮੈਨੂੰ ਲੱਗਦਾ, ਕਿ ਮਿਲ ਜਾਂਦੀ ਹੈ? ਮਿਲ ਜਾਂਦੀ ਹੈ, ਏਡੀ ਵੀ ਕੋਈ ਗੱਲ ਨਹੀਂ।
ਨਾ, ਬਟ ਕਸ਼ਮੀਰ ਵਾਲੀ ਗੱਲ ਤਾਂ ਕਸ਼ਮੀਰ ਵਾਲੀ ਹੈ ਨਾ।
ਆ ਜਿਹੜਾ ਵਰਕ ਹੋਇਆ ਨਾ ਬੜਾ ਸਫਾਈ ਦਾ ਤੇ ਐਨ ਪੂਰਾ ਘੈਂਟ ਆ। ਆ ਦੇਖੋ, ਮੈਂ ਦਿਖਾਵਾਂ ਕੋਲੋਂ। ਆ ਦੇਖੋ, ਆ ਦੇਖੋ ਕਿੰਨਾ ਘੈਂਟ ਆ ਹਨਾ।
ਹੱਥ ਵਾਲਾ ਤਾਂ ਨਹੀਂ ਲੱਗਦਾ।
ਹੂੰ ਮਸ਼ੀਨੀ ਵਰਕ ਹੈ ਇਹ। ਉਹਨੂੰ ਕਹਿਣਾ ਸੀ ਹੁਣ ਦੋ ਚਾਰ ਲੈ ਆਉਂਦੀ, ਮੰਮਾ ਲਈ ਵੀ ਲੈ ਆਉਂਦੀ, ਪੈਸੇ ਦੇ ਦਿੰਦੇ ਆਪਾਂ ਉਹਨਾਂ ਨੂੰ। ਮੈਨੂੰ ਸੋਚ
ਆ ਸੀਟੀ ਵੱਜੀ ਜਾਂਦੀ, ਕੀ ਧਰਿਆ?
ਸੀਟੀ ਧਰਿਆ ਜੇ ਮੁਰਗਾ।
ਵਿੱਚੋਂ ਦਾਲ ਦੀ ਤਾਂ ਖੁਸ਼ਬੂ ਆ ਰਹੀ ਹੈ, ਤੁਸੀਂ ਆਏ ਮੁਰਗਾ ਧਰਿਆ।
ਨਹੀਂ ਨਹੀਂ, ਦਾਲ ਤਾਂ ਦੁਪਹਿਰੇ ਬਣਾਈ ਸੀ ਆਪਾਂ ਨੇ, ਇਹ ਤਾਂ ਆਪਾਂ ਇਹ ਆਪਾਂ ਧਰੇ ਨੇ, ਸਬਜ਼ੀ ਧਰੀ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਯਾਰ ਮੰਮਾ, ਛੋਲੇ ਬਹੁਤ ਘੈਂਟ ਬਣਾਏ ਸੀ।
ਅੱਛਾ, ਦਮਨ ਨੂੰ ਪਸੰਦ ਆ ਗਏ। ਤੁਹਾਨੂੰ ਕਿਵੇਂ ਲੱਗੇ?
ਕੱਲ ਛੋਲੇ ਵਾਕਈ ਵਾਕਈ ਬਹੁਤ ਘੈਂਟ ਸੀ।
ਹਜੇ ਵੀ ਪਏ ਨੇ, ਜਿਹੜਾ ਤੁਸੀਂ ਸਵੇਰੇ ਟਿਫਨ ਨਹੀਂ ਨਾ ਲੈ ਕੇ ਗਏ, ਉਹ ਪਈ ਡੱਬੀ ਭਰੀ, ਖਾ ਲਿਓ ਹੁਣ।
ਹਾਂ ਹਾਂ ਹਾਂ।
ਉਹ ਪੰਮਲ ਢਿੱਲੋਂ ਆਂਟੀ ਵਾਲੇ ਮਸਾਲਾ ਪਾਇਆ ਸੀ ਉਹਦੇ ਚ।
ਹਾਂ ਹਾਂ, ਉਹੀ ਪਾਇਆ ਸੀ। ਉਹ ਮਸਾਲੇ ਕਰਕੇ ਘੈਂਟ ਆ। ਤੁਹਾਡੇ ਕਮੈਂਟ ਆਏ ਹਨ, ਕਹਿੰਦੇ ਭਾਜੀ ਨੇ ਜਿਹੜਾ ਡਾਂਸ ਕੀਤਾ ਬਹੁਤ ਘੈਂਟ ਕੀਤਾ ਸੀ ਡਾਂਸ।
ਕਿਹੜਾ ਡਾਂਸ ਕੀਤਾ?
ਉਹ ਪਰਸੋਂ ਨਰਸੋਂ ਵਾਲੀ ਵੀਡੀਓ ਤੋਂ ਬਾਅਦ ਤੋਂ ਬਾਇਆ ਕਰ ਕਰਕੇ ਕੀਤਾ ਨਹੀਂ ਇੱਥੇ,
ਤੌਬਾ ਤੌਬਾ।
ਅੱਛਾ ਅੱਛਾ।
ਭੁੱਲ ਗਏ ਹੋ?
Thank you ਜੀ, thank you.
ਨਾਚ ਲੈ ਦਮਨਾ ਰੱਖ ਦੇ ਅਲਮਾਰੀ 'ਚ। ਚਲੋ ਜੀ, ਅੱਜ ਵਲੌਗ ਛੋਟਾ ਜਿਹਾ ਹੀ ਆਉਣਾ ਕਿਉਂਕਿ ਅੱਜ ਮੈਂ ਠੀਕ ਨਹੀਂ ਹੈਗੀ।
ਸਪੈਸ਼ਲ ਇੱਕ ਥਾਂ ਬਣਾਉਣੀ ਹੈ ਇਹਦੇ ਲਈ।
ਅੱਜ ਮੈਨੂੰ ਸਵੇਰ ਦੇ ਚੱਕਰ ਆ ਰਹੇ ਨੇ, ਮੇਰੇ ਸਿਰ ਨਾ ਆਹ ਜਗ੍ਹਾ ਸਾਰੀ ਮੇਰੀ ਘੁੰਮੀ ਜਾ ਰਹੀ। ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਾਏ ਬਾਏ ਸਾਰਿਆਂ ਨੂੰ।
Bye bye, take care.
Bye bye, take care.